ਆ ਭਾਈ, ਥੋੜੇ ਦਿਨ ਪਹਿਲਾਂ ਨਾ ਮੈਂ ਇੱਕ ਫਿਲਮ ਦੇਖੀ, ਉਹਦੇ ਵਿੱਚ ਕੀ ਸੀ ਨਾ, ਹੀਰੋ ਮਾਰਨ ਦੀ ਗੱਲ ਕਰਦਾ ਤੇ ਉਹਦੀ ਹੀਰੋਇਨ ਨਾ ਉਹਦੇ ਮੂੰਹ ਤੇ ਹੱਥ ਰੱਖ ਕੇ ਰੋਣ ਲੱਗ ਜਾਂਦੀ ਹੈ ਤੇ ਕਹਿੰਦੀ, ਜਾਨ, ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ, ਨਹੀਂ ਤਾਂ ਨਾ ਮੈਂ ਮਰ ਜਾਵਾਂਗੀ। ਮੈਂ ਸੋਚਿਆ ਯਾਰ, ਮੈਂ ਘਰੇ ਜਾ ਕੇ ਆਪਣੇ ਘਰ ਵਾਲੀ ਨੂੰ ਇਹ ਗੱਲ ਕਹਿ ਕੇ ਦੇਖਦਾ। ਮੈਂ ਘਰੇ ਜਾ ਕੇ ਕਿਹਾ, ਮੈਂ ਕਿਹਾ, ਜਾਨ, ਮੈਂ ਕੱਲ ਨੂੰ ਮਰ ਜਾਵਾਂ ਫਿਰ? ਅੱਗੋਂ ਮੇਰੇ ਘਰ ਵਾਲੀ ਨੇ ਚੱਕਿਆ ਬੇਲਣਾ ਤੇ ਮੈਨੂੰ ਕਹਿੰਦੀ, ਐਵੇਂ ਕੁੱਤੇ ਵਾਂਗੂ ਨਾ ਭੌਂਕੀ ਜਾਇਆ ਕਰ, ਜੇ ਬੂਥੀ ਨਹੀਂ ਚੱਜ ਦੀ ਤਾਂ ਗੱਲ ਤਾਂ ਚੱਜ ਦੀ ਕਰ ਲਿਆ ਕਰ। ਭਾਈ, ਮੈਂ ਨਹੀਂ ਫਿਰ ਅੱਗੇ ਤੋਂ ਇਹੋ ਜਿਹੀ ਫਿਲਮ ਵਾਲਾ ਕੋਈ ਵੀ ਸੀਨ ਕੀਤਾ, ਮੈਂ ਤਾਂ ਉਹ ਤੋਂ ਬਾਹਲਾ ਡਰਦਾ। ਟੀਵੀ ਵਾਲਿਆਂ ਦਾ ਵੀ ਬਾਹਲਾ ਸਿਰਾ ਲਾਉਂਦਾ ਭਾਈ। ਭਾਈ, ਮੈਂ ਸਾਵਧਾਨ ਇੰਡੀਆ ਦੇਖਣ ਲੱਗ ਗਿਆ ਭਾਈ। ਉਹਦੇ ਨਾਲ ਜਦੋਂ 20-25 ਐਪਸੋਡ ਦੇਖ ਲਏ, ਇੱਕ ਦਿਨ ਮੰਮੀ ਮੇਰੀ ਤੜਕੇ ਤੜਕੇ ਚਾਹ ਦਾ ਗਲਾਸ ਲੈ ਕੇ ਮੇਰੇ ਸਿਰਹਾਣੇ ਖੜ ਗਈ, ਕਹਿੰਦੀ, ਪੁੱਤ ਚਾਹ ਪੀ ਲਾ। ਮੈਂ ਆਖਿਆ, ਮੰਮੀ ਪਹਿਲਾਂ ਤੂੰ ਘੁੱਟ ਭਰ ਕੇ ਦਿਖਾ, ਮੈਂ ਖਬਰ ਇਹਦੇ ਵਿੱਚ ਜ਼ਹਿਰ ਮਿਲਾਇਆ ਹੋਵੇ। ਫੇਰ ਕੀ ਸੀ, ਉਹਦੀ ਉੜਦੀ ਚੱਪਲ ਮੇਰੇ ਮੂੰਹ ਤੇ ਆਈ।